ਗਲੀ ਦੇ ਵਿੱਚ ਚਿੱਕੜ ਹੈ ਤੇ ਜਿਸ ਵੇਲੇ ਚਿੱਕੜ 'ਚ ਪੈਰ ਫਿਸਲਿਆ ਤੇ ਆਟਾ ਡਿੱਗ ਪਿਆ, ਡੁੱਲ ਗਿਆ। ਤੇ ਭਗਤ ਕਬੀਰ ਸਾਹਿਬ ਜੀ ਨੇ ਇਹ ਘਟਨਾ ਵੇਖੀ ਤੇ ਕਬੀਰ ਸਾਹਿਬ ਜੀ ਨੇ ਇੱਥੇ ਬਾਹਰੀ ਭਾਵ ਮੁੱਖ ਰੱਖ ਕੇ ਅੰਤਰੀਵ ਅਰਥ ਕੀਤੇ, ਅੰਦਰ ਦਾ ਪ੍ਰਮਾਣ ਦਿੱਤਾ ਕਿ ਕਬੀਰ ਕੀਚੜ ਆਟਾ ਗਿਰ ਪਰਿਆ, ਕਿਛੂ ਨਾ ਆਇਓ ਹਾਥ, ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਜਿਸ ਤਰ੍ਹਾਂ ਉਹ ਮਾਈ ਨੇ ਜਦੋਂ ਦਾਣੇ ਪੀਂਹਦਿਆਂ ਪੀਂਹਦਿਆਂ ਜਿਹੜੇ ਤੇ ਦਾਣੇ ਮੁੱਖ ਚ ਪਾ ਲਏ, ਉਹ ਤੇ ਹੋ ਗਏ ਸਫਲੇ, ਉਹ ਤੇ ਉਹਨੂੰ ਜਰਾਂਦ ਦੇ ਗਏ। ਤੇ ਜਿਹੜਾ ਡਿੱਗ ਪਿਆ ਚਿੱਕੜ ਦੇ ਵਿੱਚ, ਮਹਾਰਾਜ ਕਹਿੰਦੇ ਉਹ ਨਹੀਂ ਉਹਨੂੰ ਉਹਦਾ ਲਾਭ ਹੋਇਆ। ਹੁਣ ਚਿੱਕੜ ਚੋਂ ਕਿਵੇਂ ਆਟਾ ਕੱਢੇ? ਇਸੇ ਤਰ੍ਹਾਂ ਭਾਈ ਜਿਹੜਾ ਤੇ ਅਸੀਂ ਸਤਸੰਗਤ ਕਰਦੇ ਹਾਂ, ਗੁਰੂ ਚਰਨਾਂ ਦੇ ਅੰਦਰ ਬੈਠਦੇ ਹਾਂ, ਇਹ ਸਾਡੇ ਸੁਭਾਅ ਸਫਲੇ ਹੋ ਰਹੇ। ਤੇ ਵਿਸ਼ੇ ਵਿਕਾਰਾਂ ਦੇ ਵਿੱਚ, ਗਾਫਲੀਆਂ ਗੱਲਾਂ ਦੇ ਵਿੱਚ, ਨਿੰਦਿਆ ਚੁਗਲੀ ਦੇ ਵਿੱਚ ਜਿਹੜਾ ਸਮਾਂ ਬਰਬਾਦ ਕਰਦੇ ਪਏ ਹਾਂ, ਇਹ ਚਿੱਕੜ ਦੇ ਵਿੱਚ ਡਿੱਗਣ ਵਾਲਾ ਸਮਾਂ ਹੈ, ਇਹ ਚਿੱਕੜ ਦੀ ਨਿਆਣੀ ਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਦੇ ਅਨੁਕੂਲ ਹੋਈਏ, ਆਪਣੇ ਆਪ ਨੂੰ ਭਾਈ ਢਾਲੀਏ। ਇਹ ਢਾਲਣ ਦਾ ਸਮਾਂ ਹੈ, ਮਹਾਰਾਜ ਸਿੱਖਿਆ ਦੇ ਰਹੇ ਆ। ਜਿਹਦੇ ਕੋਲ ਏਡਾ ਵੱਡਾ ਸੋਮਾ ਹੋਵੇ, ਉਹ ਫੇਰ ਇੱਧਰ ਉੱਧਰ ਭਟਕਦਾ ਫਿਰੇ, ਕਦੀ ਕਿਸੇ ਦੀ ਚੌਂਕੀ ਭਰਦਾ ਫਿਰੇ, ਕਦੀ ਕਿਸੇ ਦੀ ਚੌਂਕੀ ਭਰਦਾ ਫਿਰੇ, ਸੋਭਾ ਨਹੀਂ ਦਿੰਦਾ। ਮਹਾਰਾਜ ਨੂੰ ਛੱਡ ਕਰਕੇ, ਪਾਵਨ ਬਾਣੀ ਦਾ ਪੱਲਾ ਛੱਡ ਕੇ ਜਿਹੜਾ ਪੱਲੇ ਅੜਦਾ ਫਿਰਦਾ, ਆਖਰਕਾਰ ਆਉਣਾ ਇੱਥੇ ਹੀ ਪੈਂਦਾ। ਤੇ ਜਿਹੜੇ ਚੌਂਕੀਆਂ ਲਾਉਂਦੇ ਫਿਰਦੇ ਆ ਨਾ, ਕੋਈ ਕਿਸੇ ਦੀ, ਕੋਈ ਕਹਿੰਦਾ ਬਾਬਾ ਦੀਪ ਸਿੰਘ ਆ ਗਿਆ, ਕੋਈ ਕਹਿੰਦਾ ਭਾਈ ਤਾਰੂ ਸਿੰਘ ਆ ਗਿਆ। ਭਾਈ ਨਹੀਂ, ਉਹ ਇੰਨੇ ਕਮਜ਼ੋਰ ਨਹੀਂ ਸੀ। ਕਿੱਡੀਆਂ ਵੱਡੀਆਂ ਸ਼ਹਾਦਤਾਂ ਦੇਣ ਵਾਲੇ ਤੇ ਅੱਜ ਸਾਡੇ ਵਰਗੇ ਗੰਦ ਦੀਆਂ ਢੇਰੀਆਂ 'ਚ ਆਉਣਗੇ ਉਹ। ਉਹਨਾਂ ਨੇ ਤੇ ਆਪਣੇ ਸਰੀਰ ਸਫਲੇ ਕਰ ਲਏ ਆ। ਇਸ ਕਰਕੇ ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਅਭੇਦ ਹੋ ਗਏ ਆ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਾਨੂੰ ਉਹਨਾਂ ਨੇ ਪ੍ਰਾਪਤ ਹੋਣਾ, ਦਰਸ਼ਨ ਦੇਣੇ। ਤੇ ਜਿਨ੍ਹਾਂ ਨੇ ਮਹਾਰਾਜ ਦੀ ਹਜ਼ੂਰੀ ਵਿੱਚ ਬਹਿ ਕੇ ਬਾਣੀ ਪੜ੍ਹੀ, ਉਹਨਾਂ ਦੇ ਕਾਰਜ ਸਵਾਰਦੇ ਆ। ਅੱਜ ਵੀ ਸ਼ਹੀਦਾਂ ਸਾਹਿਬ ਜਾਂਦੇ, ਕਿੰਨੀਆਂ ਸੰਗਤਾਂ ਜਾਂਦੀਆਂ, ਭਾਵੇਂ ਕਿ ਉੱਥੇ ਕਈ ਪ੍ਰਕਾਰ ਦੇ ਸੋ ਉਪਦਰਵ ਵੀ ਉੱਠੇ ਪਿੱਛੇ ਜੇ, ਪਰ ਫਿਰ ਵੀ ਕੁਝ ਗੱਲਾਂ ਗਲਤ ਵੀ ਹੁੰਦੀਆਂ, ਜਿਹੜੀਆਂ ਸੜਕ ਦੇ ਵਿੱਚ ਬਹਿ ਕੇ, ਜੋੜਿਆਂ ਦੇ ਵਿੱਚ ਬਹਿ ਕੇ ਬਾਣੀ।